ਟਾਈਮ ਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤ। ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤ। ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤ।
ਰੱਬ ਦੇ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਰੱਬ ਦੇ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤ। ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤ।
ਰੱਬ ਦੇ ਸਾਧੂਆਂ ਦਾ ਦਰਬਾਰ ਜੀ, ਰੱਬ ਦੇ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸਾਧੂ ਪੁੱਤ ਹੁੰਦੇ ਰੱਬ ਦੇ ਪਿਆਰੇ ਨੇ, ਸੰਤ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ। ਸਾਧੂ ਪੁੱਤ ਹੁੰਦੇ ਰੱਬ ਦੇ ਪਿਆਰੇ ਨੇ, ਸੰਤ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ। ਸੰਤ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ।
ਸੰਤਾਂ ਤੋਂ ਖੁਸ਼ ਹੁੰਦਾ ਨਿਰੰਕਾਰ ਜੀ, ਸੰਤਾਂ ਤੇ ਖੁਸ਼ ਹੁੰਦਾ ਨਿਰੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸੋਚ ਸੋਚ ਮੁਖ ਇਹ ਗੱਲ ਕੱਢਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡਦੇ। ਸੋਚ ਸੋਚ ਮੁਖ ਇਹ ਗੱਲ ਕੱਢਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡਦੇ। ਸਾਧੂ ਕਦੇ ਪੋਲਾ ਨਾ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਟੁੱਟਿਆਂ ਦਿਲਾਂ ਨੂੰ ਸਾਧੂ ਫਲ ਲਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ ਚ ਜਗਾਉਂਦੇ ਨੇ। ਟੁੱਟਿਆਂ ਦਿਲਾਂ ਨੂੰ ਸਾਧੂ ਫਲ ਲਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ ਚ ਜਗਾਉਂਦੇ ਨੇ। ਖੁਸ਼ੀਆਂ ਦੇ ਦੀਵੇ ਘਰ ਚ ਜਗਾਉਂਦੇ ਨੇ।
ਡੁੱਬਦੇ ਹੋਇਆਂ ਨੂੰ ਸਾਧੂ ਲਾਉਂਦੇ ਪਾਰ ਜੀ, ਡੁੱਬਦੇ ਹੋਇਆਂ ਨੂੰ ਸਾਧੂ ਲਾਉਂਦੇ ਪਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ। ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਨੂੰ ਦਿੰਦੇ ਠਾਰ ਜੀ, ਤਪਦੇ ਦਿਲਾਂ ਦੇ ਤਾਈਂ ਦਿੰਦੇ ਠਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਖੁਸ਼ੀਆਂ ਦਾ ਪਲਾ ਸਾਧੂਆਂ ਨੇ ਲੋੜਿਆ, ਸੰਤਾਂ ਦਾ ਆਖਿਆ ਰੱਬ ਨੇ ਨੀ ਮੋੜਿਆ। ਖੁਸ਼ੀਆਂ ਦਾ ਪਲਾ ਸਾਧੂਆਂ ਨੇ ਲੋੜਿਆ, ਸੰਤਾਂ ਦਾ ਆਖਿਆ ਰੱਬ ਨੇ ਨੀ ਮੋੜਿਆ, ਸੰਤਾਂ ਦਾ ਆਖਿਆ ਰੱਬ ਨੇ ਨੀ ਮੋੜਿਆ।
ਮਿਲਦੇ ਪਦਾਰਥੀ ਆਨੰਦ ਘਰ ਜੀ, ਮਿਲਦੇ ਪਦਾਰਥੀ ਆਨੰਦ ਘਰ ਜੀ।
ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਤੇ।